ਭਤੀਜੇ ਦੇ ਮੁੰਡੇ ਵੀ ਇਕੱਲਾ ਬੰਦਾ ਤਾਂ ਆ ਨਹੀਂ ਸਕਦਾ। ਸੋ ਵੱਡੇ ਸਤਿਕਾਰ ਆ, ਧੰਨਵਾਦ ਆ ਵੀਰੋ ਸਾਰੇ ਪਰਿਵਾਰ ਦਾ, ਭੈਣਾਂ ਦਾ ਵੀ, ਮਾਵਾਂ ਦਾ ਵੀ, ਵੀ ਕਿਸੇ ਦੀ ਖੇਡ ਇੰਨੀ ਸੰਗਤ ਹੀ ਨਹੀਂ ਬਾਈ ਜੀ, ਤਰੀਕ ਹਿੱਲ ਜਾਂਦੀ। ਵੀਰ ਅਰਸ਼ ਸਿੱਧੂ ਹੋਣੀ ਬਹੁਤ ਧੰਨਵਾਦ। ਧਨੋਆ ਗਰੁੱਪ, ਅਰਸ਼ ਧਨੋਆ ਘੜੂਆਂ। ਬਾਈ ਜੀ ਰਾਹ ਖਾਲੀ ਕਰ ਦਿਓ, ਰਾਹ ਖਾਲੀ। ਆ ਗਈ ਬਾਈ। ਅਪ ਲਾ ਬਾਈ ਜੀ, ਬਹੁਤਾ ਹੀ ਗੁੱਸਾ ਜਾ ਕਰ ਗਈ, ਬੱਖੀ ਵਿੱਚ ਵੱਜਾ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟ ਕਪੂਰੇ ਦਾ। ਮਾਰੀ ਛੋਟੇ ਵੀਰ ਦੋਨੇ ਘੜੀਆਂ ਤੇ ਨਿਗਾਹ। ਬਾਈ ਸੈਕਿੰਡ ਚੁਰਾਸੀ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ, ਬਾਈ ਸੈਕਿੰਡ ਚੁਰਾਸੀ ਪੁਆਇੰਟ ਬਾਈ ਜੀ ਲੱਗ ਗਿਆ ਸਮਾਂ। ਇਹ ਭੱਜ ਗਿਆ ਬਾਈ ਜੀ, ਇਹ ਜੱਗੀ ਆਸੀ ਕਲਾ ਦਾ ਬਘੀਰਾ ਭੱਜ ਗਿਆ, ਬਘੀਰਾ ਜਿਹੜਾ ਪਰਲੇ ਪਾਸੇ ਆ। ਇਹ ਭੱਜ ਗਿਆ ਬਿੰਦਰ ਬੀਰਮੀ ਦਾ, ਇਹ ਬੱਟੇ ਫੱਲੇ ਵਾਲੀਏ ਦਾ, ਇਹ ਮਨਜੀਤ ਸਿੰਘ ਡੋਗਰ ਜਗਤਪੁਰ ਦਾ ਉਰਲੇ ਪਾਸੇ ਭੱਜ ਗਿਆ, ਇਹ ਬੰਤ ਮੰਗਲੀ ਦਾ ਭੱਜ ਗਿਆ, ਇਹ ਡਾਕਟਰ ਕਿੰਦੀ ਕੁੱਲੇਵਾਲ ਦਾ, ਇਹ ਰਾਜੂ ਸਰਹਾਲੇ ਦਾ, ਇਹ ਮੇਜਰ ਬਿਹਾਲੇ ਦਾ ਭੱਜ ਗਿਆ, ਇਹ ਮੇਜਰ ਬਿਹਾਲੇ ਦਾ, ਬੰਤ ਹੋਣਾ ਦਾ, ਪਾਲੇ ਹੋਣਾ ਦਾ, ਗੋਪੀ ਹੋਣਾ ਦਾ, ਇਹ ਰੁੜਕੇ ਵਾਲਾ ਭੱਜ ਗਿਆ, ਇਹ ਮਨਜੀਤ ਸਿੰਘ ਡੋਗਰ ਜਗਤਪੁਰ ਦਾ ਭੱਜ ਗਿਆ, ਇਹ ਸਨੀ ਆਸੀ ਦਾ ਭੱਜ ਗਿਆ, ਇਹ ਮਨਦੀਪ ਆਸੀ ਦਾ ਭੱਜ ਗਿਆ, ਮਲਕੀਤ ਸਿੰਘ ਆਸੀ ਦਾ ਭੱਜ ਗਿਆ, ਬਿੰਦਰ ਬੀਰਮੀ ਦਾ, ਮਾਣਕ ਫੱਲੇਵਾਲ ਦਾ, ਬੱਟੇ ਫੱਲੇ ਵਾਲੀ ਦਾ, ਇਹ ਜੱਗੀ ਆਸੀ ਕਲਾ ਦਾ ਬਘੀਰਾ ਭੱਜ ਗਿਆ, ਬਘੀਰਾ, ਇਹ ਬਘੀਰਾ।